ਮਹਾਂਸ਼ਿਵਰਾਤਰੀ ਦੇ ਮੌਕੇ ਅੱਜ ਸ਼ਹਿਰਾਂ ਸ਼ਹਿਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਮਹਾਂਸ਼ਿਵਰਾਤਰੀ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਗਿਆ। ਮਲੋਟ ਦੇ ਮਾਤਾ ਅੰਗੂਰੀ ਦੇਵੀ ਮੰਦਿਰ ਵਿੱਚ ਸ਼ਿਵਰਾਤਰੀ ਦੇ ਮੌਕੇ ਸ਼ਰਧਾਲੂਆਂ ਦੀਆਂ ਕਾਫੀ ਲਾਈਨਾਂ ਲੱਗੀਆਂ ਹੋਈਆਂ ਸਨ। ਸ਼ਿਵਰਾਤਰੀ ਮਹਾਂਸ਼ਿਵਰਾਤਰੀ ਦੇ ਬਾਰੇ ਸੰਗੀਤਕਾਰ ਵਿਨੋਦ ਖੁਰਾਣਾ ਦਾ ਕਹਿਣਾ ਹੈ ਕਿ ਇਹ ਮਹਾਂਸ਼ਿਵਰਾਤਰੀ ਦਾ ਇੱਕ ਅਜਿਹਾ ਤਿਉਹਾਰ ਹੈ ਜਿਸ ਨੂੰ ਸਦਭਾਵਨਾ ਵਜੋਂ ਸਾਰੇ ਹੀ ਧਰਮ ਬਰਾਬਰ ਮਹੱਤਵ ਦਿੰਦੇ ਹਨ। ਇਹ ਤਿਉਹਾਰ ਸ਼ਿਵ ਜੀ ਪ੍ਰਤੀ ਡੂੰਘੇ ਭਾਵ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਭਾਰਤੀ ਸੰਸਕ੍ਰਿਤੀ ਅਨੁਸਾਰ ਇਸ ਦਿਨ ਸ਼ਿਵ ਜੀ ਦਾ ਪਾਰਵਤੀ ਜੀ ਨਾਲ ਵਿਆਹ ਹੋਇਆ ਸੀ। ਧਾਰਨਾ ਹੈ ਕਿ ਸ਼ਿਵ ਸ਼ੰਕਰ ਇਸ ਦਿਨ ਸਭ ਸ਼ਿਵਲਿੰਗਾਂ ਵਿੱਚ ਪ੍ਰਵੇਸ਼ ਕਰਦੇ ਹਨ। ਇਸ ਦਿਨ ਹਰ ਮੰਦਰਾਂ ਤੋਂ ਇਲਾਵਾ ਖਾਸ ਤੌਰ ਤੇ ਸ਼ਿਵ ਮੰਦਰਾਂ ਵਿੱਚ ਭਗਵਾਨ ਸ਼ਿਵ ਦੀ ਪੂਜਾ ਕੀਤੀ ਜਾਂਦੀ ਹੈ। ਇਸ ਦਾ ਵਰਤ ਫੱਗਣ ਮਹੀਨੇ ਦੇ ਪਹਿਲੇ ਪੱਖ ਦੀ ਚੌਦਸ ਨੂੰ ਰੱਖਿਆ ਜਾਂਦਾ ਹੈ। ਵਿਸ਼ਵਾਸ ਕੀਤਾ ਜਾਂਦਾ ਹੈ ਕਿ ਜਿਹੜਾ ਪ੍ਰਾਣੀ ਇਸ ਦਿਨ ਨਿਰਜਲ ਵਰਤ ਰੱਖ ਕੇ ਸ਼ਿਵ ਦੀ ਪੂਜਾ ਕਰਦਾ ਹੈ, ਰਾਤ ਭਰ ਜਗਰਾਤਾ ਕਰਕੇ ਸਤਸੰਗ ਅਤੇ ਕੀਰਤਨ ਕਰਦਾ ਹੈ, ਉਸ ਨੂੰ ਸ਼ਿਵ ਲੋਕ ਦੀ ਪ੍ਰਾਪਤੀ ਹੁੰਦੀ ਹੈ। ਤਾਂ ਤੁਸੀਂ ਦੇਖ ਰਹੇ ਹੋ ਸ਼ਿਵ ਮੰਦਰ, ਮਾਤਾ ਅੰਗੂਰੀ ਦੇਵੀ ਮੰਦਰ ਦੇ ਵਿੱਚ ਪਹਾੜੀ ਜਿਹੜੇ ਸ਼ਰਧਾਲੂ ਹੈ ਉਹ ਇਸ ਵਿੱਚ ਸ਼ਾਮਲ ਹੈ ਤੇ ਆਨੰਦ ਮਾਣ ਰਹੇ ਹੈ ਸ਼ਿਵਰਾਤਰੀ ਦੇ ਮਹਾਂਸ਼ਿਵਰਾਤਰੀ ਦੇ ਇਸ ਤਿਉਹਾਰ ਦਾ। ਬੰਮ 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 ਭੋਲੇ ਬਾਬਾ ਰੇ, ਬੰਮ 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 ਭੋਲੇ ਬਾਬਾ ਰੇ। बड़े दिनों के बाद मिले हैं बाबा रे। बम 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 भोले बाबा रे। लोगों में उत्साह बड़ा है बाबा रे। बम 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 भोले बाबा रे।